ਬਹੁਤ ਡਾਕਟਰਾਂ ਕੋਲ, ਨਿਊਰੋ ਡਾਕਟਰਾਂ ਕੋਲੇ ਵੀ ਗਿਆ ਮੈਂ, ਏਮਸ 'ਚ ਵੀ ਗਿਆ ਤੇ ਮੈਨੂੰ ਦਵਾਈ ਦੇ ਦਿੰਦੇ ਸੀ, ਕਹਿੰਦੇ ਸੀ ਬੀਪੀ ਵੱਧਦਾ ਜੀ, ਸ਼ੂਗਰ ਵੱਧਦਾ ਹੈ।
ਠੀਕ ਹੈ।
ਪਰ ਇਲਾਜ ਨਹੀਂ ਹੋਇਆ ਮੇਰਾ ਅਪ੍ਰੈਲ ਤੋਂ।
ਕੀ ਪ੍ਰੋਬਲਮ ਆ ਰਹੀ ਸੀ?
ਮੈਨੂੰ ਇਹ ਸੀਗਾ ਜੀ, ਮੇਰੇ ਆਹ ਕੰਨ ਜਿਹੜਾ ਖੱਬੇ ਪਾਸੇ ਹੈ ਤੇ ਚੌਵੀ ਘੰਟੇ ਟੀ ਟੀ ਸਾਂ ਸਾਂ ਚੌਵੀ ਘੰਟੇ।
ਹਾਂ।
ਬੜੀ ਇਰੀਟੇਸ਼ਨ ਸੀ ਜੀ ਬਹੁਤ ਜ਼ਿਆਦਾ।
ਠੀਕ ਹੈ।
ਦਿਨੇ ਵੀ, ਰਾਤ ਨੂੰ ਵੀ। ਰਾਤ ਨੂੰ ਤਾਂ ਨੀਂਦ ਨਹੀਂ ਆਉਂਦੀ ਸੀ ਮੈਨੂੰ, ਦੋ ਦੋ ਗੋਲੀਆਂ ਲੈ ਕੇ ਵੀ ਮੈਨੂੰ ਨੀਂਦ ਨਹੀਂ ਆਉਂਦੀ ਸੀ।
ਠੀਕ ਹੈ।
ਮੈਂ ਕਹਿੰਦਾ ਜੀ, ਮੈਂ ਹੁਣ ਨੱਬੇ ਪਰਸੈਂਟ ਠੀਕ ਹਾਂ ਬਿਲਕੁਲ ਅੱਠ ਦਿਨਾਂ ਦੇ ਵਿੱਚ।
ਜੀ।
ਮੈਂ ਜੀ I am very satisfied.
Thank you sir, ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਸਤਨਾਮ ਸਿੰਘ। ਸਾਡੇ ਕੋਲੇ ਪੇਸ਼ੈਂਟ ਆਏ ਨੇ ਜਿਨ੍ਹਾਂ ਨੂੰ ਕਿ ਕੰਨਾਂ ਦੀ ਪ੍ਰੋਬਲਮ ਸੀ। ਕਾਫੀ ਜਗ੍ਹਾ ਤੋਂ ਦਿਖਾਇਆ ਇਹਨਾਂ ਨੇ, ਟ੍ਰੀਟਮੈਂਟ ਕਰਵਾਇਆ, ਲੇਕਿਨ ਫਰਕ ਨਹੀਂ ਪੈ ਰਿਹਾ ਸੀ। ਇਹਨਾਂ ਨੂੰ ਸਮੱਸਿਆ ਕੀ ਆ ਰਹੀ ਸੀ ਕੰਨਾਂ ਦੇ ਵਿੱਚੋਂ? ਟਿੰਨੀਟਸ ਦੀ ਪ੍ਰੋਬਲਮ ਸੀ, ਆਵਾਜ਼ਾਂ ਆਉਂਦੀਆਂ ਸੀ, ਟੀ ਟੀ ਦੀ ਆਵਾਜ਼ ਆਉਂਦੀ ਸੀ, ਸੈਂ ਸੈਂ ਦੀ ਆਵਾਜ਼ਾਂ ਆਉਂਦੀਆਂ ਸੀ ਤੇ ਨਾਲ ਹੀ ਇਹਨਾਂ ਨੂੰ ਨੀਂਦ ਦੀ ਪ੍ਰੋਬਲਮ ਸੀ। ਸਾਡੇ ਬਾਰੇ ਇਹਨਾਂ ਨੂੰ ਇੰਸਟਾਗ੍ਰਾਮ ਤੋਂ ਪਤਾ ਲੱਗਿਆ ਤੇ ਸਾਡੇ ਕੋਲੇ ਆਏ ਨੇ ਤੇ ਇਹਨਾਂ ਨੂੰ ਅੱਠ ਦਿਨ ਹੋ ਗਏ। ਆਜੋ ਆਪਾਂ ਇਹਨਾਂ ਨਾਲ ਗੱਲ ਕਰਦੇ ਆਂ। ਪਹਿਲਾਂ ਦੱਸਣਗੇ ਕਿ ਕੀ ਕੰਮ ਕਰਦੇ ਨੇ ਤੇ ਸਾਡੇ ਕੋਲੇ ਤੇ ਸਾਡੇ ਬਾਰੇ ਕਿਵੇਂ ਪਤਾ ਲੱਗਿਆ ਤੇ ਟ੍ਰੀਟਮੈਂਟ ਦੇ ਨਾਲ ਕਿੰਨਾ ਕੁ ਫਰਕ ਪਿਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਦੱਸੋ ਜੀ।
ਮੈਂ ਪ੍ਰਿੰਸੀਪਲ ਸਾਧੂ ਸਿੰਘ ਰਮਾਣਾ, ਬਠਿੰਡਾ। ਮੈਂ ਅਪ੍ਰੈਲ ਤੋਂ ਇਸ ਬਿਮਾਰੀ ਦੇ ਨਾਲ ਪੀੜਤ ਸੀ, ਕਿਉਂਕਿ ਕੰਨ ਦੇ ਕੋਲ ਸਿਰ ਚੋਂ ਟੀ ਟੀ ਦੀ ਆਵਾਜ਼, ਸਾਂ ਸਾਂ ਦੀ ਆਵਾਜ਼ ਚੌਵੀ ਘੰਟੇ ਦਿਨ ਰਾਤ। ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ, ਇਰੀਟੇਸ਼ਨ ਸੀ। ਰਾਤ ਨੂੰ ਤਾਂ ਮੈਨੂੰ ਉਦੋਂ ਵੀ ਜ਼ਿਆਦਾ ਪ੍ਰੋਬਲਮ ਸੀ, ਕਿਉਂਕਿ ਮੈਨੂੰ ਨੀਂਦ ਨਹੀਂ ਆਉਂਦੀ ਸੀ। ਮੈਂ ਗੋਲੀਆਂ ਦੋ ਦੋ ਲੈਣ ਦੇ ਬਾਵਜੂਦ ਵੀ ਮੈਂ ਮੈਨੂੰ ਨੀਂਦ ਨਹੀਂ ਆਉਂਦੀ ਸੀ। ਪਰ ਮੈਂ ਇੰਸਟਾਗ੍ਰਾਮ ਤੇ ਡਾਕਟਰ ਸਤਨਾਮ ਸਿੰਘ ਨਿਊਰੋਥੈਰੇਪੀ ਸੈਂਟਰ, ਇੱਥੇ ਬਠਿੰਡਾ ਬੱਸ ਸਟੈਂਡ ਦੇ ਪਿਛਲੇ ਪਾਸੇ, ਤਾਂ ਇਹਨਾਂ ਨਾਲ ਮੈਂ ਇੰਸਟਾਗ੍ਰਾਮ ਤੋਂ ਮੋਬਾਈਲ ਨੰਬਰ ਲਿਆ ਤੇ ਇਹਨਾਂ ਨਾਲ ਕੰਸਲਟ ਕੀਤੀ, ਤਾਂ ਮੈਨੂੰ ਅੱਜ ਅੱਠ ਦਿਨ ਹੋ ਗਏ ਇਹ ਮੈਂ ਨਿਊਰੋਥੈਰੇਪੀ ਕਰਾ ਰਿਹਾ ਤੇ ਮੈਂ ਨੱਬੇ ਪਰਸੈਂਟ ਆ, ਮੈਂ ਹੁਣ ਠੀਕ ਹਾਂ ਬਿਲਕੁਲ, ਬਿਨਾਂ ਕਿਸੇ ਦਵਾਈ ਤੋਂ। ਕੋਈ ਦਵਾਈ ਨਹੀਂ, ਸਿਰਫ ਕੀ ਹੈ, ਨਿਊਰੋਥੈਰੇਪੀ ਹੈ ਸਿਰਫ। ਇਹਨਾਂ ਨੇ ਬੜੀ ਮਿਹਨਤ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਮੇਰਾ ਇਲਾਜ ਕੀਤਾ ਹੈ। ਸੋ ਮੈਂ ਸਾਰੇ ਹੀ ਪੇਸ਼ੈਂਟ ਜਿਹੜੇ ਇਸ ਬਿਮਾਰੀ ਤੋਂ ਪੀੜਤ ਹੈ, ਉਹ ਲਾਜ਼ਮੀ ਆਉਣ ਜੀ ਇੱਥੋਂ। ਬਿਲਕੁਲ ਸਸਤਾ ਕੰਮ ਹੈ ਤੇ ਇਲਾਜ ਸੌ ਪਰਸੈਂਟ ਹੀ ਇਲਾਜ ਹੈ ਜੀ, ਸੌ ਪਰਸੈਂਟ। ਮੇਰਾ ਤਾਂ ਇਲਾਜ ਹੋ ਗਿਆ, ਤੁਹਾਡਾ ਵੀ ਹੋਊਗਾ। ਜੇ ਕੋਈ ਕਿਸੇ ਨੂੰ ਪ੍ਰੋਬਲਮ ਹੈ ਤਾਂ ਬੱਸ ਸਟੈਂਡ ਬਠਿੰਡਾ ਦੇ ਪਿਛਲੇ ਪਾਸੇ ਹੈ।
ਠੀਕ ਹੈ।
ਬਾਕੀ ਇਹਨਾਂ ਨੇ ਫੋਨ ਤੇ ਇਹਨਾਂ ਨਾਲ ਗੱਲਬਾਤ ਕਰ ਲਿਓ ਜੀ, ਬਿਨਾਂ ਦਵਾਈ ਤੋਂ ਜੀ।
ਜਿਹੜਾ ਅਸੀਂ ਟ੍ਰੀਟਮੈਂਟ ਕਰਦੇ ਹਾਂ ਜੀ, ਤੁਹਾਨੂੰ ਕਿੱਦਾਂ ਲੱਗਿਆ? ਸੰਤੁਸ਼ਟ ਹੋ ਚੰਗੀ ਤਰ੍ਹਾਂ?
ਬਿਲਕੁਲ ਜੀ, ਬਿਲਕੁਲ। ਸਭ ਤੋਂ ਪਹਿਲਾਂ ਤਾਂ ਇਹ ਸੀ ਵੀ ਜਦੋਂ ਦੋ ਕੁ ਦਿਨ ਤੁਸੀਂ ਥੈਰੇਪੀ ਕਰਾਓਗੇ ਤਾਂ ਬਿਲਕੁਲ ਐ ਫੁੱਲ ਵਰਗੇ ਹਲਕੇ ਹੋ ਜਾਓਗੇ ਜੀ। ਮੈਂ ਤਾਂ ਹੋ ਗਿਆ ਬਿਲਕੁਲ।
ਠੀਕ ਹੈ ਜੀ।
ਮੈਂ ਤਾਂ ਹੁਣ ਕਿਰਪਾ ਮਹਾਰਾਜ ਦੀ, ਬਾਕੀ ਇਹਨਾਂ ਦੀ ਮਿਹਨਤ ਆ ਡਾਕਟਰ ਸਤਨਾਮ ਸਿੰਘ ਦੀ, ਤਾਂ ਬਹੁਤ ਵਧੀਆ ਜੀ। ਮੈਂ ਹੁਣ I am very satisfied, ਬਿਲਕੁਲ ਜੀ, ਮੈਂ ਹੁਣ ਸੈਟੀਸਫਾਈਡ। Thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।